ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬਸੰਤ ਪੰਚਮੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਰਿਹਾਇਸ਼, ਲੰਗਰ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਹਨ। ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ। ਇਸ ਲਈ ਸੰਗਤਾਂ ਹੋਰ ਵੀ ਜਿਹੜੀਆਂ ਵਾ ਵੱਧ ਤੋਂ ਵੱਧ ਪਹੁੰਚ ਰਹੀਆਂ ਹਨ। ਇਹਨਾਂ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਰਾਹੀਂ ਪਹਿਲਾਂ ਸਾਰੀ ਸੰਗਤ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਉਸ ਤੋਂ ਇਲਾਵਾ ਇਹ ਜੋ ਬਸੰਤ ਪੰਚਮੀ ਦਾ ਪੁਰਬ ਜੋ ਹੈ, ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਸੁਪੁੱਤਰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹ ਪਾਣੀ ਦੀ ਕਿੱਲਤ ਨੂੰ ਦੂਰ ਕਰਦਿਆਂ ਖੂਹ ਇੱਕ ਲਗਵਾਇਆ ਸੀ, ਜਿਹਦੇ ਵਿੱਚ ਇੱਕ ਸਮੇਂ ਛੇ ਮਾਲਾਂ ਉਸ ਵਕਤ ਚਲਾਈਆਂ ਗਈਆਂ ਸਨ। ਇਸ ਨਗਰ ਦਾ ਨਾਮ ਛੇਹਰਟਾ ਕਰਕੇ ਪ੍ਰਸਿੱਧ ਹੋਇਆ। ਔਰ ਮਹਾਰਾਜ ਨੇ ਆਪਣੇ ਮੁਖਾਰਬਿੰਦ ਚੋਂ ਇਹ ਵਰ ਦਿੱਤਾ, ਪੁੱਤਰ ਹੇਤ ਨਾਰੀ ਜੋ ਮਾਸ ਮਾਸ ਇਹਾ ਨਾਏ, ਏਕ ਬਰਸ ਮੈਂ ਸੁਤ ਲਏ ਸ੍ਰੀ ਗੁਰੂ ਰਸ ਫਰਮਾਏ। ਜਿਸ ਕਿਸੇ ਬੀਬੀ ਭੈਣ ਦੇ ਘਰ ਬੱਚਾ ਨਾ ਹੁੰਦਾ ਹੋਵੇ, ਬਾਂਝ ਹੋਵੇ, ਇੱਕ ਸ਼ਰਧਾ ਭਾਵਨਾ ਦੇ ਨਾਲ ਬਾਰਾਂ ਪੰਚਮੀਆਂ ਇਸ ਪਾਵਨ ਸਥਾਨ ਉੱਪਰ ਇਸ਼ਨਾਨ ਕਰ ਲਵੇ, ਉਸ ਦੇ ਘਰ ਵਿੱਚ ਮਹਾਰਾਜ ਕਿਰਪਾ ਨਾਲ ਪੁੱਤਰ ਔਰ ਪੁੱਤਰੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਤੇ ਆਪ ਜੀ ਦੇਖ ਰਹੇ ਹੋ ਆਪਣੇ ਚੈਨਲ ਤੁਸੀਂ ਦੇਖਿਆ ਵੀ ਹੋਵੇਗਾ, ਬਹੁਤਾਤ ਸੰਗਤਾਂ ਬੇਸ਼ੱਕ ਦੇ ਭਾਵੇਂ ਗਿਆਰਾਂ ਪੰਚਮੀਆਂ ਵੀ ਭਰਦੀਆਂ ਨੇ, ਪਰ ਇਹ ਜੋ ਬਸੰਤ ਪੰਚਮੀ ਜੋੜ ਮੇਲਾ ਹੈ, ਇਹ ਬਹੁਤ ਹੀ ਉਤਸ਼ਾਹ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਜੀ। ਇਸ ਦੇ ਵਿੱਚ ਐਤਕੀ ਵੀ ਬਹੁਤ ਪੁਖਤਾ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ, ਸਭਾ ਸੁਸਾਇਟੀਆਂ ਵੱਲੋਂ, ਇਲਾਕੇ ਦੇ ਸੰਗਤਾਂ ਵੱਲੋਂ ਹੋਰ ਵੀ ਪ੍ਰਬੰਧ ਕੀਤੇ ਗਏ ਨੇ। ਮੈਂ ਆਪ ਦੇ ਚੈਨਲ 'ਤੇ ਬੇਨਤੀ ਕਰਾਂਗਾ ਕਿ ਆਪ ਜਿੰਨੀਆਂ ਸੰਗਤਾਂ ਜੀ ਇਹ ਚੈਨਲ ਰਾਹੀਂ ਵੇਖ ਰਹੇ ਹੋ, ਸਾਰਿਆਂ ਨੂੰ ਹੱਥ ਜੋੜ ਕਰਕੇ ਬੇਨਤੀ, ਜ਼ਰੂਰ ਪਾਤਸ਼ਾਹ ਦੇ ਪਾਵਨ ਸਥਾਨਾਂ ਉੱਪਰ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਬਸੰਤ ਪੰਚਮੀ ਦੇ ਮੁੱਖ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਇਸ ਬਸੰਤ ਪੰਚਮੀ ਦੇ ਮੇਲੇ 'ਤੇ ਸਾਨੂੰ ਵੀ ਦਾਸ ਨੂੰ ਮੱਥਾ ਟੇਕਣ ਦਾ ਸਮਾਂ ਪ੍ਰਾਪਤ ਹੋਇਆ ਹੈ। ਮੈਂ ਆਣ ਕੇ ਜਦੋਂ ਮੇਲੇ ਦੇ ਵਿੱਚ ਦੇਖਿਆ ਹੈ, ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਅਤੇ ਬਹੁਤ ਹੀ ਸੁਚੱਜਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਵੱਲੋਂ, ਸਾਡੇ ਸਾਰੇ ਹੀ ਜਿੰਨੀਆਂ ਵੀ ਸੁਸਾਇਟੀਆਂ ਨੇ ਉਹਨਾਂ ਵੱਲੋਂ ਬਹੁਤ ਵਧੀਆ ਕੀਤਾ ਗਿਆ। ਲੰਗਰ ਦੇ ਪ੍ਰਬੰਧ, ਦੀਵਾਨ ਦੇ ਵਿੱਚ ਹਰ ਥਾਂ ਥਾਂ 'ਤੇ ਸੰਗਤਾਂ ਬੜੇ ਉਤਸ਼ਾਹ ਨਾਲ ਅਤੇ ਪਿਆਰ ਨਾਲ ਇਸ ਬਸੰਤ ਪੰਚਮੀ ਦੇ ਮੇਲੇ ਨੂੰ ਮਨਾ ਰਹੀਆਂ ਹਨ। ਇਸ ਬਸੰਤ ਪੰਚਮੀ 'ਤੇ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ?
ਅਮਰਜੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਸੰਤ ਦਾ ਦਿਹਾੜਾ ਹੈ, ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਹੋ, ਸਜਾਵਟ ਦੇਖੀ ਹੈ, ਲੰਗਰ ਕੀਤਾ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਹੈ ਜੀ, ਮਹਾਰਾਜ ਦੀ ਬੜਾ ਵਧੀਆ ਕੀਤਾ ਤੇ ਸਜਾਵਟ ਵੀ ਬਹੁਤ ਸੋਹਣੀ ਹੋਈ ਆ। ਬਾਕੀ ਬੱਚੇ ਆਨੰਦ ਲੈ ਰਹੇ ਆ, ਵੇਖੋ ਤੁਸੀਂ ਗੁੱਡੀਆਂ ਉਡਾ ਰਹੇ ਆ, ਝੂਟੇ ਰਹੇ ਆ।
ਹਰ ਸਾਲ ਆਉਂਦੇ ਹੋ ਜੀ?
ਹਾਂਜੀ, ਹਰ ਸਾਲ ਆਉਂਦੇ ਆ ਜੀ।
ਇੰਤਜ਼ਾਰ ਰਹਿੰਦਾ ਪੂਰਾ ਸਾਲ?
ਹਾਂਜੀ ਹਾਂਜੀ।
ਸਾਨੂੰ ਪੰਦਰਾਂ ਵੀਹ ਸਾਲ ਹੋ ਗਏ ਸਾਨੂੰ।
ਹਾਂਜੀ, ਹਰ ਮਹੀਨੇ ਆਉਂਦੇ ਹਾਂ ਅਸੀਂ, ਪਰ ਬਸੰਤ ਪੰਚਮੀ ਸਾਲ ਬਾਅਦ ਆਉਂਦੀ ਹੈ, ਜ਼ਰੂਰ ਆਉਂਦੇ ਬੱਚੇ ਦਾ। ਹਾਂਜੀ।
ਤਾਂ ਬਿਲਕੁਲ। ਕੀ ਨਾਮ ਹੈ ਜੀ?
ਨਵਤੇਜ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਅੱਜ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਹੋ, ਬਸੰਤ ਦਾ ਦਿਹਾੜਾ ਹੈ, ਪਤੰਗਬਾਜ਼ੀ ਵੀ ਕੀਤੀ ਜਾ ਰਹੀ ਹੈ, ਅਹ ਨਤਮਸਤਕ ਵੀ ਹੋਏ ਹੋ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਮੈਂ ਨਾ ਉਹ ਕਹਿ ਸਕਦੇ ਮੈਂ ਕਿੰਨੀ ਖੁਸ਼ੀ ਹੋਈ ਮਤਲਬ ਜੀ, ਪਰ ਇਹਦੀ ਕਿਰਪਾ ਪਰਮਾਤਮਾ ਦੀ, ਨਜ਼ਾਰਾ ਆਉਂਦਾ ਪੂਰਾ ਵੇਖਣ ਦਾ ਵੀ। ਮੱਥਾ ਟੇਕਣ ਗਏ ਆ ਤੇ ਆਨੰਦ ਆ ਗਿਆ ਵਾ ਵੀ ਸਵਰਗ ਸਵਰਗ ਆਏ ਆ, ਸਵਰਗ ਚ ਅਸੀਂ ਸਿੱਧੀ।
ਸਜਾਵਟ ਕਿਹੋ ਜਿਹੀ ਹੈ ਬਸੰਤ ਪੰਚਮੀ, ਪੀਲੀ ਸਜਾਵਟ ਬੜੀ
ਮੈਂ ਨਾ ਮੈਂ ਬੜੀ ਕਿਰਪਾ ਮਹਾਰਾਜ ਦੀ, ਬੜੀ ਕਿਰਪਾ ਮਹਾਰਾਜ ਦੀ, ਬਹੁਤ ਸੋਹਣਾ ਲੱਗਦਾ, ਮਜ਼ਾ ਆਉਂਦਾ ਵੇਖਣ ਦਾ। ਕੋਈ ਗੁੱਡੀਆਂ ਉਡਾਉਂਦੇ, ਪਤੰਗਾਂ ਉਡਾਉਂਦੇ ਆ, ਇੰਜੋਏ ਆਪਣਾ ਕਰਨ ਦੇ, ਗੁਰੂ ਘਰ ਮੱਥਾ ਟੇਕਿਆ, ਲੰਗਰ ਛਕਿਆ, ਲੰਗਰ ਦੀ ਤੋੜ ਕੋਈ ਨਹੀਂ ਆ, ਬੜਾ ਮਜ਼ਾ ਆਉਂਦਾ। ਮਤਲਬ ਵੀ ਬੜੀ ਕਿਰਪਾ ਮਹਾਰਾਜ ਦੀ ਤੇ ਮਤਲਬ ਵੀ ਹਰ ਕੋਈ ਬੰਦਾ ਆਇਆ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ, ਕੋਈ ਵੀ ਆਇਆ ਵਾ, ਸਾਰੇ ਇੱਥੇ ਆਏ ਆ। ਬੜੀ ਕਿਰਪਾ ਮਹਾਰਾਜ ਦੀ, ਬੜੀ ਬੜਾ ਮਜ਼ਾ ਆਉਂਦਾ। ਬੱਚੇ ਆ, ਮੇਰੀ ਫੈਮਿਲੀ ਸਾਰੀ ਨਾਲ ਆਈ ਹੈ ਉਹ, ਤੇ ਅਸੀਂ ਮਤਲਬ ਸਵੇਰ ਦੇ ਆਏ ਆ ਨੌ ਵਜੇ ਦੇ ਤੇ ਸ਼ਾਮਾਂ ਪੈ ਗਈਆਂ ਵਾ।
ਤੱਕ ਇੰਝ ਹੀ ਮਨਾ ਰਹੇ?
ਹਾਂ, ਬਹੁਤ ਬੜਾ ਮਜ਼ਾ ਆਉਂਦਾ, ਹਰ ਇੰਜੋਏ ਹਰ ਕਰਦੇ ਆ ਕੇ। ਤੇ ਲੋਕੀ ਇਹ ਸਭ ਤਿਉਹਾਰ ਆਉਂਦਾ ਵਾ, ਲੋਕੀ ਆਪਣੀ ਮੌਜ ਮਸਤੀ ਕਰਦੇ ਆ, ਗੁਰੂ ਘਰ ਆਉਂਦੇ ਆ, ਨਾਮ ਜਪਦੇ ਆ ਤੇ ਆਪਣਾ ਇੰਜੋਏ ਕਰਦੇ ਆ, ਬੜਾ ਮਜ਼ਾ ਆਉਂਦਾ ਵਾ ਜੀ। ਹਾਂਜੀ ਹਾਂਜੀ।